ਤੁਸੀਂ ਵੇਖਿਆ ਹਫਤਾ ਪਹਿਲਾਂ ਜੋ ਸ਼ਰਮਨਾਕ ਘਟਨਾ ਹੁਸ਼ਿਆਰਪੁਰ ਚ ਹੋਈ ਤੁਹਾਡੇ ਸਾਰਿਆਂ ਦੇ ਸਾਹਮਣੇ। ਆ ਜਿਹੜੇ ਖੋਪੇ ਲਾਈ ਫਿਰਦਾ ਅਸੈਂਬਲੀ ਦੇ ਵਿੱਚ, ਮੈਂ ਕਿਹਾ ਸੀ ਇੱਕ ਵਾਰ ਪਹਿਲੇ ਕਹਿੰਦਾ ਸੀ ਮੇਰੇ ਨਾਲ ਅੱਖਾਂ ਨਾਲ ਅੱਖਾਂ ਮਿਲਾਓ, ਤਾਂ ਮੈਂ ਕਿਹਾ ਸੀ ਮਾਨ ਸਾਹਿਬ ਅੱਖਾਂ ਵਿੱਚ ਤੇ ਤੁਹਾਡੇ ਸਵੇਰ ਦੀ ਗਿੱਡ ਪਈ ਹੈ, ਤੁਹਾਡੇ ਨਾਲ ਮੈਂ ਅੱਖਾਂ ਕੀ ਮਿਲਾਵਾਂ, ਪਹਿਲੇ ਮੂੰਹ ਸਾਫ਼ ਕਰਕੇ ਫਿਰ ਅੱਖਾਂ ਹੀ ਮਿਲਾ ਲੈਣੀ। ਹੁਣ ਖੋਪੇ ਪਾ ਲਏ, ਖੋਪੇ ਇਸ ਗੱਲ ਨੂੰ ਪਾ ਲਏ, ਪਹਿਲੀ ਵਾਰ ਹੋਏਗਾ ਤੁਸੀਂ ਹੈਰਾਨ ਹੋਵੋਗੇ, 75 ਸਾਲਾਂ 'ਚ ਪਹਿਲੀ ਵਾਰ ਕਾਕੜਾ ਜੀ ਕਿਸੇ ਸਿਕਿਉਰਿਟੀ ਦੇ ਆਦਮੀ ਦੀ ਇੰਨੀ ਤਾਕਤ ਹੋਈ, ਉਹਨੇ ਮੁੱਖ ਮੰਤਰੀ ਪੰਜਾਬ ਦੇ ਇਹਨੇ ਉਹਨੂੰ ਚਪੇੜ ਕੱਢ ਮਾਰੀ ਆਪਣੇ ਸਿਕਿਉਰਿਟੀ ਗਾਰਡ ਨੂੰ, ਉਹਨੇ ਅੱਗੋਂ ਘਸੁੰਨ ਕੱਢ ਮਾਰਿਆ। ਆ ਜਿਹੜੇ ਖੋਪੇ ਪਾਈ ਫਿਰਦਾ ਸਾਰੀ ਅੱਖ ਲਾਲ ਹੋਈ ਹੈ। ਇਹ ਪਹਿਲੀ ਵਾਰ ਹੋਇਆ ਕਿਸੇ ਮੁੱਖ ਮੰਤਰੀ ਨੂੰ ਕੋਈ ਸਿਕਿਉਰਿਟੀ ਦਾ ਬੰਦਾ ਘਸੁੰਨ ਮਾਰੇ। ਇਹਦੇ ਖੋਪੇ ਲੁਹਾ ਕੇ ਵੇਖੋ, ਮੈਂ ਕਿਹਾ ਸੀ ਲਾਹ ਖੋਪੇ। ਹੁਣ ਤੇ ਇਹਦੀ ਆਪਣੀ ਬਰਾਦਰੀ ਜਿਹੜੇ ਭੰਡ ਨੇ ਉਹ ਹੁਣ ਲੋਕ ਪ੍ਰਚਾਰ ਕਰਨ ਲੱਗ ਪਏ ਨੇ ਕਿ ਬਾਜਵਾ ਸਾਹਿਬ ਨੇ ਚੈਲੰਜ ਕੀਤਾ, ਲਾਹ ਖੋਪੇ ਹੁਣ ਵਿਖਾ ਤੇ ਸਹੀ ਤੇਰੇ ਕਾਰਨਾਮੇ ਕੀ ਨੇ। ਇਹ ਨੌਕਰੀਆਂ ਦੀ ਗੱਲ ਕਰਦਾ ਮੇਰੇ ਵੀਰੋ, as leader of the opposition state assembly ਦੇ ਵਿੱਚ ਮੈਂ ਲਿਸਟ ਮੰਗੀ ਹੈ ਕਿ ਮੈਨੂੰ ਨੌਜਵਾਨਾਂ ਦਾ ਨਾਂ, ਉਹਨਾਂ ਦੇ ਪਰਿਵਾਰਾਂ ਦਾ ਨਾਂ, ਉਹਨਾਂ ਦਾ ਐਡਰੈਸ ਤੇ ਮਹਿਕਮੇ ਦੀ ਲਿਸਟ ਦਿਓ ਜਿਹੜੀ 50,000 ਨੂੰ ਤੁਸੀਂ ਨੌਕਰੀ ਦਿੱਤੀ। ਨੌਕਰੀ ਦਿੱਤੀ 5,000 ਨੂੰ। ਆ ਇਕੱਲੇ ਜਿਹੜੇ ਵੱਡੇ ਬੋਰਡ ਲੱਗੇ ਨੇ ਇਹਨਾਂ ਤੇ ਜਿਸ ਤਰ੍ਹਾਂ ਪੈਟਰੋਲ ਪਾਈਦਾ ਆਪਾਂ, ਜਦੋਂ ਪੈਟਰੋਲ ਵਾਲੀ ਉਹ ਪਾਈਦੀ ਹੈ ਵਿੱਚ, ਉਹਨੂੰ ਕੀ ਕਹਿੰਦੇ ਯਾਰ ਪਾਈਪ ਜੀ ਨੂੰ, ਉਹਦਾ ਬਟਨ ਨੱਪਦੇ ਆਪਣੇ ਆਪ ਤੁਹਾਨੂੰ ਪਤਾ ਉਹ ਜਿਹੜਾ ਮੀਟਰ ਹੈ ਘੁੰਮੀ ਜਾਂਦਾ, ਕਿੰਨੇ ਲੀਟਰ ਤੇ ਕਿੰਨੇ ਪੈਸੇ ਬਣ ਗਏ। ਇਹ ਨੌਕਰੀਆਂ ਦੀ ਨਿਰੀ ਲਿਸਟ ਦੇ ਵਿੱਚ ਆਪਣੇ ਆਪ ਹੀ ਮੀਟਰ ਘੁੰਮੀ ਜਾਂਦਾ, ਨੌਕਰੀ ਕਿਸੇ ਨੂੰ ਨਹੀਂ ਮਿਲੀ। ਰਿਸ਼ਵਤ ਕਹਿੰਦੇ ਸੀ ਦੂਰ ਕਰਾਂਗੇ, ਆ ਤੁਹਾਡੇ ਸਾਹਮਣੇ ਹੈ, ਪੁਲਿਸ ਦੇ ਥਾਣੇ ਨਿਲਾਮ ਹੋ ਰਹੇ ਨੇ, ਤੁਹਾਡੇ ਜ਼ਿਲ੍ਹੇ ਨਿਲਾਮ ਹੋ ਰਹੇ ਨੇ। ਆ ਹੁਣੇ ਰੰਧਾਵਾ ਸਾਹਿਬ ਕਹਿ ਕੇ ਗਏ ਬਦਲਾ ਲਵਾਂਗੇ, ਬਦਲਾ ਕਿਹਦੇ ਤੋਂ ਆਪਾਂ ਲੈਣਾ? ਇੱਕ ਇੱਕ ਪੁਲਿਸ ਕਮਿਸ਼ਨਰ ਭਾਵੇਂ ਜਲੰਧਰ ਚ ਹੋਏ, ਭਾਵੇਂ ਅੰਮ੍ਰਿਤਸਰ ਚ ਹੋਏ, ਭਾਵੇਂ ਪਟਿਆਲੇ ਚ ਹੋਏ, ਮੇਰੇ ਵੀਰੋ ਰੇਟ 10 ਤੋਂ 12 ਤੋਂ 15 ਕਰੋੜ ਰੁਪਈਆ ਚੱਲ ਰਿਹਾ ਕਮਿਸ਼ਨਰ ਲੱਗਣ ਦਾ। ਇਹਨਾਂ ਕੋ ਕੀ ਲੱਭਦੇ ਹੋ ਤੁਸੀਂ? ਜੇ ਕਮਿਸ਼ਨਰ 10 ਕਰੋੜ ਰੁਪਈਆ ਦੇ ਕੇ ਲੱਗੇਗਾ, ਤੁਸੀਂ ਸਮਝਦੇ ਹੋ ਕੋਈ ਥਾਣੇਦਾਰ ਇਮਾਨਦਾਰ ਰਹਿ ਸਕੇਗਾ? ਆ ਤੁਹਾਡੀ ਸਾਰੀਆਂ ਮੇਅਰਸ਼ਿਪ ਆ ਤੁਹਾਡੇ ਸਾਹਮਣੇ ਹੈ। 60 ਸੀਟਾਂ ਸੀ ਮੇਅਰ ਦੀਆਂ ਕਾਰਪੋਰੇਸ਼ਨ ਚ ਪਟਿਆਲੇ, ਉਹ 33 ਬੰਦਿਆਂ ਦੇ ਤੇ ਕਾਗਜ਼ ਹੀ ਰਿਜੈਕਟ ਕਰਾਤੇ, ਮੁਕਾਬਲਾ ਕੀ ਹੋਣਾ ਸੀ? ਸਰਪੰਚੀਆਂ 'ਚ ਇਹੀ, ਮੇਅਰਸ਼ਿਪ 'ਚ ਇਹੀ, ਤੁਹਾਡੀਆਂ ਜਿੰਨੀਆਂ ਮੇਅਰਸ਼ਿਪ ਨੇ ਪੰਜਾਬ 'ਚ ਮੇਰੇ ਵੀਰੋ, ਕੋਈ 5 ਕਰੋੜ 'ਚ ਗਈ, ਕੋਈ 6 ਕਰੋੜ 'ਚ ਗਈ ਹੈ। ਇੱਕ ਅੰਮ੍ਰਿਤਸਰ ਜਿਹੜਾ ਮੇਅਰ ਬਣਾਇਆ 15 ਦਿਨ ਪਹਿਲੇ 9 ਕਰੋੜ ਦਾ ਉਹਨੂੰ ਹੋਟਲ ਵੇਚਣਾ ਪਿਆ ਤੇ 6 ਕਰੋੜ ਰੁਪਈਆ ਉੱਤੇ ਦੇ ਕੇ ਆਇਆ। ਤੇ ਤੁਸੀਂ ਸਮਝਦੇ ਹੋ ਕਿਸੇ ਪਿੰਡ ਦੇ ਵਿੱਚ ਜਾਂ ਕਿਸੇ ਸ਼ਹਿਰ ਦੇ ਵਿੱਚ ਜਾਂ ਕਿਸੇ ਵੱਡੀ ਕਾਰਪੋਰੇਸ਼ਨ 'ਚ ਕੋਈ 1 ਰੁਪਈਆ ਵੀ ਇੱਥੇ ਲੱਗੇਗਾ?
ਪੰਜਾਬ ਖਤਮ ਕਰਕੇ ਰੱਖ ਦਿੱਤਾ, ਨਿਲਾਮ ਕਰਕੇ ਰੱਖ ਦਿੱਤਾ। ਸੋ ਮੈਂ ਆਪਣੇ ਨੌਜਵਾਨ ਵੀਰ ਨੂੰ, ਆਪਣੇ ਭਤੀਜੇ ਨੂੰ ਇਸ ਗੱਲ ਨੂੰ ਉਹਨੂੰ ਕਹਿਣਾ ਚਾਹੁੰਦਾ ਕਿ ਜਿਸ ਤਰ੍ਹਾਂ ਅੱਜ ਵੜਿੰਗ ਸਾਹਿਬ ਪੰਜਾਬ 'ਚ ਨਿਕਲੇ ਨੇ, ਸਾਡੀ ਸਾਰੀ ਟੀਮ ਨਾਲ ਨਿਕਲੀ ਹੈ। ਮੋਹਿਤ ਮਹਿੰਦਰਾ ਜੀ, ਨਿਰੇ ਪਟਿਆਲੇ ਨਹੀਂ, ਸਾਰੇ ਪੰਜਾਬ 'ਚ ਨਿਕਲੋ। 70% ਪੰਜਾਬ ਦੀ ਆਬਾਦੀ ਮੇਰੇ ਵੀਰੋ 40 ਸਾਲ ਤੋਂ ਥੱਲੇ। ਜੇ ਨੌਜਵਾਨ ਬੱਚੇ ਸਾਡੇ ਪੰਜਾਬ ਦੇ ਵਿੱਚ ਪ੍ਰੇਰਿਤ ਹੋਣਗੇ ਤਾਂ ਹੀ ਪੰਜਾਬ ਦੇ ਵਿੱਚ ਤਬਦੀਲੀ ਹੋ ਸਕੇ। ਪੰਜਾਬ 'ਚ ਕਾਂਗਰਸ ਤੋਂ ਬਿਨਾਂ ਕੋਈ ਇਹੋ ਜਿਹੀ ਜਮਾਤ ਨਹੀਂ। ਸਾਡਾ ਟਰੈਕ ਰਿਕਾਰਡ ਤੁਹਾਡੇ ਸਾਹਮਣੇ, 8 ਸਾਲ 'ਚ ਜੋ ਮਰਦੇ ਮੁਜਾਹਿਦ ਪ੍ਰਤਾਪ ਸਿੰਘ ਕੈਰੋਂ ਨੇ ਪੰਜਾਬ 'ਚ ਕੀਤਾ, ਹਰੀ ਕ੍ਰਾਂਤੀ ਲਿਆਂਦੀ, ਭਾਖੜਾ ਡੈਮ ਲਿਆਂਦਾ, ਪੀਜੀਆਈ ਲਿਆਂਦੀ, ਚੰਡੀਗੜ੍ਹ ਲੈ ਕੇ ਆਂਦਾ, ਐਗਰੀਕਲਚਰ ਯੂਨੀਵਰਸਿਟੀ ਲੈ ਕੇ ਆਂਦੀ, ਜਿੰਨੀਆਂ ਪੇਂਡੂ ਸੜਕਾਂ ਉਹ ਲੈ ਕੇ ਆਏ, ਕਨਾਲ ਨੈਟਵਰਕ, ਜਿੰਨਾ ਪਿੰਡਾਂ ਵਿੱਚ ਪਾਣੀ ਪਹੁੰਚਾਇਆ, ਵਿਸ਼ੇਸ਼ ਤੌਰ ਮਾਲਵੇ ਦੇ ਵਿੱਚ ਟੇਲ ਐਂਡਾਂ ਤੱਕ। ਇਹ ਸਾਰੀ ਉਹਨਾਂ ਦੀ ਸੋਚ ਸੀ, ਉਹਨਾਂ ਦੀ ਇੱਕ ਵੱਡੀ ਇੱਕ ਪਛਾਣ ਸੀ ਇਸ ਗੱਲ ਦੀ। ਅੱਜ ਪੰਜਾਬ ਨੂੰ ਪੈਰਾਂ ਸਿਰ ਲਿਆਉਣ ਦੀ ਲੋੜ, ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਹਾਲ ਕਰਨ ਦੀ ਲੋੜ। ਮੈਂ ਅੱਜ ਤੁਹਾਡੇ ਇਸੇ ਹੀ ਸਟੇਜ ਉੱਤੋਂ ਮੋਹਿਤ ਮਹਿੰਦਰਾ ਜੀ ਇਹਨੂੰ Bhagwant Mann ਨੂੰ ਪੁੱਛਣਾ ਚਾਹੁੰਦਾ, ਉਹ ਤੂੰ ਛੋਟੇ ਛੋਟੇ ਦੋ ਦੋ ਕਮਰਿਆਂ ਦੇ ਹਵੇਲੀਆਂ ਤੇ ਢਾਣੀਆਂ ਸ਼ੁਰੂ ਕਰ ਦਿੱਤੀਆਂ ਗੱਲ ਕਹਿ ਕੇ ਨਸ਼ਾ ਵੇਚਣ ਵਾਲਿਆਂ ਨੂੰ, 3 ਸਾਲ ਕੀ ਕਰਦੇ ਰਹੇ ਹੋ? ਫੇਰ ਮੈਨੂੰ ਇਸ ਗੱਲ ਦਾ ਜਵਾਬ ਦਿਓ, ਇੱਕ AIG level ਦਾ ਪੰਜਾਬ ਪੁਲਿਸ ਦਾ ਅਫਸਰ, AIG level ਦਾ, ਪਿਛਲੇ 2 ਸਾਲਾਂ ਦਾ ਨੌਕਰੀ ਚੋਂ ਕੱਢਿਆ, ਕੇਸ ਰਜਿਸਟਰ ਕੀਤਾ, ਨੇਪਾਲ ਦੇ ਜ਼ਰੀਏ ਉਹਨੂੰ ਪੰਜਾਬ ਪੁਲਿਸ ਨੇ ਖੁਦ ਭਜਾਇਆ। ਇੱਕ DSP ਜਿਹਨੇ ਹੁਣੇ ਹੀ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਈ ਹੈ, ਉਹਨੂੰ ਨੌਕਰੀ ਚੋਂ ਕੱਢਿਆ, ਉਹ ਵੀ ਹੁਣ ਭਗੌੜਾ ਹੋ ਗਿਆ, ਉਹ ਵੀ ਨੇਪਾਲ ਦੇ ਜ਼ਰੀਏ ਬਾਹਰ ਚਲਾ ਗਿਆ। ਮੈਂ ਕਹਿੰਦਾ ਚਲੋ ਮੇਰਾ ਓਪਨ ਚੈਲੰਜ ਹੈ ਕੇਜਰੀਵਾਲ ਨੂੰ ਤੇ ਭਗਵੰਤ ਨੂੰ, ਉਹ ਤੂੰ ਇਹਨਾਂ ਦੇ ਆ ਛੋਟੀਆਂ ਮੱਛੀਆਂ ਦੇ ਘਰ ਤੇ ਢਾਹ ਰਿਹਾ, ਆ ਜਿਹੜੇ ਵੱਡੇ ਅਫਸਰ ਨੇ ਇਹਨਾਂ ਦੇ ਘਰ ਢੁਆ ਕੇ ਵਿਖਾ, ਉਧਰ ਬੁਲਡੋਜ਼ਰ ਘੱਲੀਏ ਵੇਖੀਏ ਤੁਸੀਂ ਇਮਾਨਦਾਰੀ ਨਾਲ ਇਹ ਨਸ਼ੇ ਨੂੰ ਮੁਕਤ ਕਰਨਾ ਚਾਹੁੰਦੇ ਹੋ। ਨਸ਼ਾ ਮੁਕਤ ਕਿਸ ਤਰ੍ਹਾਂ ਹੋਣਾ? ਅੱਜ ਗੈਂਗਸਟਰਾਂ ਦੀਆਂ ਚਿੱਠੀਆਂ, ਗੈਂਗਸਟਰਾਂ ਦੇ ਟੈਲੀਫੋਨ, ਇਹ ਜੋ ਕੁਝ ਵੀ ਪੰਜਾਬ 'ਚ ਹੋ ਰਿਹਾ, ਪੰਜਾਬ ਪੁਲਿਸ ਦੇ ਜਿਹੜੇ ਟੌਪ ਅਫਸਰ ਨੇ ਇਹ ਸਾਰੇ ਇਨਵੋਲਵ ਨੇ ਇਸ ਕੰਮ। ਗੈਂਗਸਟਰਾਂ ਨੂੰ ਜਿੰਨੀਆਂ ਚਿੱਠੀਆਂ ਫਿਰੌਤੀ ਦੀਆਂ ਆ ਰਹੀਆਂ, ਇਹ ਸਾਰਾ ਅਫਸਰਾਂ ਨੂੰ ਪਤਾ। ਜਿੱਥੇ ਨਸ਼ਾ ਵਿਕ ਰਿਹਾ ਮੇਰੇ ਵੀਰੋ, 24 ਘੰਟੇ ਤੋਂ ਵੱਧ ਕਿਤੇ ਨਸ਼ਾ ਨਹੀਂ ਵਿਕ ਸਕਦਾ ਜੇ ਉੱਥੋਂ ਦੇ ਥਾਣੇਦਾਰ ਦੀ ਮਨਸ਼ਾ ਨਾ ਹੋਏ। ਜਦੋਂ ਤੁਸੀਂ ਕਮਿਸ਼ਨਰਾਂ ਕੋਲ 10-10 ਕਰੋੜ ਰੁਪਈਆ ਲਾ ਕੇ ਕਮਿਸ਼ਨਰ ਦਾ ਕਮਿਸ਼ਨਰ ਲਗਾਓਗੇ ਤੇ ਹਰ ਕਮਿਸ਼ਨਰ ਜਿਹੜਾ ਫਿਰ ਇਹ ਥਾਣੇਦਾਰਾਂ ਕੋਲ 5 ਤੋਂ 10 ਲੱਖ ਰੁਪਈਆ ਥਾਣੇ ਦਾ ਲੈ ਗਏ, ਤੇ ਥਾਣੇਦਾਰ ਨੇ ਪੈਸੇ ਕਿੱਥੋਂ ਲੈਣੇ ਨੇ? ਉਹਦੇ ਸ਼ਰਾਬ ਵੀ ਵਿਕਾਣੀ, ਉਹਨਾਂ ਅਫੀਮ ਵੀ ਵਿਕਾਣੀ, ਉਹਨਾਂ ਚਿੱਟਾ ਵੀ ਵਿਕਾਣਾ, ਉਹਨਾਂ ਗੁੰਡਾਗਰਦੀ ਵੀ ਕਰਨੀ, ਉਹਨਾਂ ਬਦਮਾਸ਼ੀ ਵੀ ਕਰਾਣੀ, ਉਹਨਾਂ ਕਬਜ਼ੇ ਵੀ ਕਰਾਣੇ, ਉਹਨਾਂ ਝੂਠੇ ਪਰਚੇ ਵੀ ਕਰਾਣੇ।
ਤੋ ਮੇਰੀ ਬੇਨਤੀ ਹੈ ਹੱਥ ਜੋੜ ਕੇ, 95 ਦਾ ਨੰਬਰ ਹੈ, ਬਹੁਤ ਵੱਡਾ ਨੰਬਰ ਹੈ। ਸਾਡੀ ਸਾਰਿਆਂ ਨਾਲੋਂ ਵੱਡੀ ਬਦਕਿਸਮਤੀ ਪੰਜਾਬ ਦੀ ਇਹ ਹੈ, ਬਹੁਤ ਵੱਡੇ ਪੈਮਾਨੇ ਤੇ ਤੁਸੀਂ ਇਹਨਾਂ ਨੂੰ ਇੱਕ ਵੱਡਾ ਨੰਬਰ ਦੇ ਦਿੱਤਾ। ਇਹ ਗਲੋਂ ਸਾਡਿਓਂ ਲਹਿਣੇ ਅਜੇ ਮੁਸ਼ਕਲ। 2 ਸਾਲ ਇਹਨਾਂ ਲੋਕਾਂ ਨੂੰ ਇਹਨਾਂ ਨੇ ਰਾਜ ਇੱਥੇ ਕਰਨਾ ਹੀ ਕਰਨਾ। ਬਟ ਮੇਰੀ ਗੁਜ਼ਾਰਿਸ਼ ਇਹ ਹੈ, ਟਾਈਮ ਆ ਲੈਣ ਦਿਓ। ਅਸੀਂ ਤੁਹਾਨੂੰ ਕਾਂਗਰਸ ਲੀਡਰਸ਼ਿਪ ਵਿਸ਼ਵਾਸ ਦਿਵਾਉਂਦੀ ਕਿ ਜੋ ਜੋ ਸਾਡੇ ਸਾਥੀਆਂ ਨਾਲ ਪਿੰਡਾਂ ਦੇ ਵਿੱਚ, ਮਿਊਨਿਸਪੈਲਿਟੀਆਂ ਦੇ ਵਿੱਚ, ਕਾਰਪੋਰੇਸ਼ਨਾਂ ਦੇ ਵਿੱਚ ਜਿਹੜੇ ਵੀ ਧੱਕੇ ਹੋਏ ਨੇ, ਉਹਨਾਂ ਸਾਰੇ ਧੱਕਿਆਂ ਦਾ ਹਿਸਾਬ ਲਿਆ ਜਾਏਗਾ। ਮੈਂ ਇੰਨਾ ਹੀ ਯਕੀਨ ਦਿਵਾਉਣਾ ਚਾਹੁੰਦਾ, ਲੰਬਾ ਨਾ ਜਾਂਦਾ ਹੋਇਆ ਆਪਣੇ ਅਜ਼ੀਜ਼ ਨੂੰ ਮੁਬਾਰਕ ਦੇਣਾ ਚਾਹੁੰਦਾ। ਇਹਨਾਂ ਦਾ 40 ਸਾਲ ਦਾ ਤਾਲੁਕ ਮੇਰੇ ਪਰਿਵਾਰ ਨਾਲ ਹੈ। ਮੇਰੇ ਸੁਰਗਵਾਸੀ ਪਿਤਾ ਤੇ ਬ੍ਰਹਮ ਮਹਿੰਦਰਾ ਜੀ ਬਹੁਤ ਹੀ ਕਰੀਬੀ ਸਨ। ਜੋ ਮੇਰਾ ਮੋਹਿਤ ਨਾਲ ਰਿਸ਼ਤਾ ਹੈ, ਉਹੀ ਮੇਰੇ ਸੁਰਗਵਾਸੀ ਪਿਤਾ ਦਾ ਬ੍ਰਹਮ ਜੀ ਨਾਲ ਰਿਸ਼ਤਾ ਸੀ। ਬ੍ਰਹਮ ਜੀ 6 ਵਾਰ ਦੇ ਐਮਐਲਏ ਨੇ 1980 'ਚ। ਮੇਰਾ ਖਿਆਲ ਇੱਥੇ ਹੋਰ ਕੋਈ ਨਹੀਂ ਹੋਣਾ ਜਿਹੜਾ ਇੰਨਾ ਪੁਰਾਣਾ ਐਮਐਲਏ ਹੋਏਗਾ। 80 ਚੋਂ ਚੱਲਦੇ ਆ ਰਹੇ ਨੇ। ਉਹਨਾਂ ਦਾ ਆਸ਼ੀਰਵਾਦ ਅੱਜ ਦੇ ਦਿਨ ਵੀ ਅਸੀਂ ਇਹ ਵੇਖਿਆ, ਜਦੋਂ ਕਾਂਗਰਸ ਨੂੰ ਲੋੜ ਪਈ ਹੈ, ਬਹੁਤ ਸੁਚੱਜੀਆਂ ਆਵਾਜ਼ਾਂ ਦੇ ਵਿੱਚ, ਬਹੁਤ ਗੰਭੀਰ ਆਵਾਜ਼ਾਂ ਦੇ ਵਿੱਚ, ਜਿਹੜੀ ਆਵਾਜ਼ ਹਮੇਸ਼ਾ ਕਾਂਗਰਸ ਨੂੰ ਇੱਕ ਕਰਕੇ ਰੱਖਦੀ, ਉਹਨਾਂ ਵਿੱਚ ਬ੍ਰਹਮ ਮਹਿੰਦਰਾ ਜੀ ਇੱਕ ਨੰਬਰ ਦੀ ਆਵਾਜ਼ ਨੇ।